ਬਹੁਤ ਪਿਆਰੇ ਦੋਸਤੋ, ਅੱਜ ਮੈਂ ਆਪਣੇ ਸਫ਼ਰ ਦੀ ਸ਼ੁਰੂਆਤ ਕਰਨ ਜਾ ਰਿਹਾ। ਇੱਥੋਂ ਮੇਰੇ ਸਫ਼ਰ ਦੀ ਸ਼ੁਰੂਆਤ ਹੁੰਦੀ ਆ। ਅਕਸਰ ਮੈਂ ਅੱਗਿਓਂ ਵੀਡੀਓ ਬਣਾਉਣੀ ਸ਼ੁਰੂ ਕਰਦਾ, ਪਰ ਆਹ ਆ ਸਾਡਾ ਜਿਹੜਾ ਮੇਨ ਸ਼ਹਿਰ ਆ। ਇਸ ਵਕਤ 6:45 ਦਾ ਸਮਾਂ ਹੋ ਚੁੱਕਿਆ। ਬਾਈ ਜੀ ਮੇਰੇ ਅੱਗੇ ਜਾ ਰਹੇ ਨੇ ਸਾਈਕਲ 'ਤੇ ਸੈਰ ਕਰਨ। ਵੱਖ-ਵੱਖ ਲੋਕ ਹਾਲੇ ਤੇ ਸੈਰ ਕਰਦੇ ਫਿਰਦੇ ਨੇ। ਇਸ ਵੇਲੇ ਵਾਤਾਵਰਨ ਬਿਲਕੁਲ ਸਾਫ਼ ਹੁੰਦਾ ਅਤੇ ਧੁੱਪ ਹਲਕੀ ਹਲਕੀ ਜਿਹੀ ਆ, ਮਤਲਬ ਭਾਵੇਂ ਸੂਰਜ ਚੜ੍ਹ ਚੁੱਕਿਆ ਪਰ ਧੁੱਪ ਹਾਲੇ ਤੇਜ਼ ਨਹੀਂ ਹੈ। ਵਾਤਾਵਰਨ ਵਿੱਚ ਥੋੜ੍ਹੀ ਥੋੜ੍ਹੀ ਨਮੀ ਜਿਹੀ ਆ। ਸੋ ਇਸ ਵੇਲੇ ਸਾਈਕਲਿੰਗ ਕਰਨ ਦਾ ਆਪਣਾ ਹੀ ਇੱਕ ਵੱਖਰਾ ਆਨੰਦ ਆ, ਵੱਖਰੀ ਇੱਕ ਮਸਤੀ ਆ। ਅੱਗੇ ਮੈਂ ਅੱਗੇ ਤੋਂ ਵੀਡੀਓ ਬਣਾਉਣੀ ਸ਼ੁਰੂ ਕਰਦਾ। ਅੱਜ ਮੈਂ ਥੋੜ੍ਹਾ ਜਿਹਾ ਪਿੱਛੋਂ ਪਹਿਲਾਂ ਬਣਾਉਣ ਦਾ ਯਤਨ ਕੀਤਾ ਤਾਂ ਜੋ ਤੁਹਾਨੂੰ ਆਪਣੇ ਸ਼ਹਿਰ ਦੀ ਜਾਂ ਸਫ਼ਰ ਦੀ ਸ਼ੁਰੂਆਤ ਬਾਰੇ ਵੀ ਦੱਸ ਸਕਾਂ। ਹਾਂਜੀ ਪਿਆਰੇ ਦੋਸਤੋ, ਵਾਢੀ ਦਾ ਕੰਮ ਲਗਭਗ ਸਮਾਪਤ ਹੋ ਚੁੱਕਿਆ। ਵਾਹਣ ਬਿਲਕੁਲ ਖਾਲੀ ਹੋ ਚੁੱਕੇ ਨੇ। ਪੰਜਾਬ ਦੇ ਵਿੱਚ ਪਰਸੋਂ 40 ਡਿਗਰੀ ਤਾਪਮਾਨ ਸੀ ਬਾਘੇ ਪੁਰਾਣੇ ਦਾ, ਕੱਲ੍ਹ ਦਾ ਤਾਪਮਾਨ ਸੀ 41 42 ਦੇ ਲਗਭਗ ਨੇੜ। ਸੋ ਪੰਜਾਬ ਵਿੱਚ ਬਹੁਤ ਜ਼ਿਆਦਾ ਗਰਮੀ ਪੈ ਰਹੀ ਆ, ਪਰ ਮੌਸਮ ਵਿਗਿਆਨੀਆਂ ਨੇ ਇਹ ਵੀ ਕਿਹਾ ਕਿ 9 ਅਤੇ 10 ਤਰੀਕ ਨੂੰ ਬਾਰਿਸ਼ ਵੀ ਹੋ ਸਕਦੀ ਆ ਅਤੇ ਨਹੀਂ ਤਾਂ ਹਨੇਰੀ ਤਾਂ ਚੱਲੇਗੀ ਹੀ ਚੱਲੇਗੀ। ਇਹ ਮੌਸਮ ਵਿਗਿਆਨੀਆਂ ਦੀ ਭਵਿੱਖਬਾਣੀ ਆ। ਅੱਜ ਮੈਂ ਤੁਹਾਡੇ ਨਾਲ ਇੱਕ ਛੋਟੀ ਜਿਹੀ ਕਹਾਣੀ ਸਾਂਝੀ ਕਰਨ ਜਾ ਰਿਹਾ। ਦੋ ਔਰਤਾਂ ਹੁੰਦੀਆਂ ਨੇ, ਇੱਕ ਸ਼ਹਿਰ ਵਿੱਚ ਵਿਆਹੀ ਹੁੰਦੀ ਆ ਅਤੇ ਇੱਕ ਪਿੰਡ ਵਿੱਚ ਵਿਆਹੀ ਹੁੰਦੀ ਆ। ਜਿਹੜੀ ਸ਼ਹਿਰ ਵਿੱਚ ਵਿਆਹੀ ਹੁੰਦੀ ਆ, ਉਹ ਪਿੰਡ ਵਿੱਚ ਆਪਦੀ ਭੈਣ ਨੂੰ ਮਿਲਣ ਜਾਂਦੀ ਆ, ਉੱਥੋਂ ਦਾ ਜੀਵਨ ਪੱਧਰ ਦੇਖਦੀ ਆ ਅਤੇ ਆਪਣੀ ਭੈਣ ਨੂੰ ਕਹਿੰਦੀ ਆ ਕਿ ਤੁਸੀਂ ਆਪਦਾ ਇੱਥੇ ਜੀਵਨ ਕਿਵੇਂ ਗੁਜ਼ਾਰਦੇ ਹੋ, ਇੱਥੇ ਤਾਂ ਰਹਿਣਾ ਹੀ ਬਹੁਤ ਔਖਾ, ਬਹੁਤ ਮੁਸ਼ਕਿਲ ਆ।
ਉਹ ਕਹਿੰਦੀ, ਕੋਈ ਗੱਲ ਨਹੀਂ, ਅਸੀਂ ਆਪਦੇ ਜੀਵਨ ਤੋਂ ਸੰਤੁਸ਼ਟ ਹਾਂ, ਜੋ ਕੁਛ ਪਰਮਾਤਮਾ ਦੇਈ ਜਾਂਦਾ ਅਸੀਂ ਠੀਕ ਹਾਂ। ਪਰ ਸ਼ਹਿਰ ਵਾਲੀ ਜਿਹੜੀ ਔਰਤ ਹੁੰਦੀ ਉਹ ਕਹਿੰਦੀ, ਨਹੀਂ, ਮੇਰੇ ਲਈ ਤਾਂ ਇੱਥੇ ਰਹਿਣਾ ਹੀ ਬਹੁਤ ਮੁਸ਼ਕਲ ਆ, ਇੱਥੇ ਰਹਿ ਕੇ ਤਾਂ ਊਂ ਮਾਰੇ ਜਾਵਾਂਗੇ। ਪਰ ਜਿਹੜੀ ਪਿੰਡ ਵਾਲੀ ਹੁੰਦੀ ਆ ਉਹ ਕਹਿੰਦੀ, ਮਰਨਾ ਤਾਂ ਇੱਕ ਦਿਨ ਹੈਗਾ ਹੀ ਹੈ, ਚਾਹੇ ਸ਼ਹਿਰ 'ਚ ਹੋਈਏ ਚਾਹੇ ਪਿੰਡ 'ਚ। ਇਸੇ ਤਰੀਕੇ ਨਾਲ ਉਹਨਾਂ ਦੀਆਂ ਗੱਲਾਂ ਬਾਤਾਂ ਚੱਲ ਰਹੀਆਂ ਹੁੰਦੀਆਂ। ਪਿੰਡ ਵਾਲੀ ਔਰਤ ਕਹਿੰਦੀ, ਸਾਨੂੰ ਹੋਰ ਤਾਂ ਕਿਸੇ ਚੀਜ਼ ਦੀ ਸਮੱਸਿਆ ਨਹੀਂ, ਸਾਨੂੰ ਤਾਂ ਸਿਰਫ ਇੱਕ ਜ਼ਮੀਨ ਦੀ ਸਮੱਸਿਆ। ਉਹਦਾ ਜਿਹੜਾ ਪਤੀ ਹੁੰਦਾ ਕਿਸੇ ਦੇ ਖੇਤਾਂ ਵਿੱਚ ਮਜ਼ਦੂਰ ਦੇ ਤੌਰ 'ਤੇ ਕੰਮ ਕਰਦਾ ਹੁੰਦਾ ਅਤੇ ਉਹਦਾ ਬੇਟਾ ਉਹਨੇ ਸੀਰੀ ਰਲਾਇਆ ਹੁੰਦਾ। ਪਹਿਲਾਂ ਤਾਂ ਵੈਸੇ ਕੰਮ ਕਰਦਾ ਹੁੰਦਾ, ਫਿਰ ਉਹ ਸੀਰੀ ਰਲਾਉਂਦਾ। ਅਤੇ ਉਹ ਜਦੋਂ ਔਰਤ ਇਹ ਗੱਲ ਕਹਿੰਦੀ ਆ ਕਿ ਜੇ ਸਾਡੇ ਕੋਲ ਜ਼ਮੀਨ ਹੋਵੇ ਅਸੀਂ ਤਾਂ ਰੱਬ ਤੋਂ ਵੀ ਨਾ ਡਰਗੇ, ਤਾਂ ਉੱਥੇ ਇੱਕ ਸ਼ੈਤਾਨ ਬੈਠਾ ਹੁੰਦਾ, ਉਹਦੇ ਕੰਨ ਵਿੱਚ ਇਹ ਗੱਲ ਪੈਂਦੀ ਆ। ਉਹ ਸੁਣਦਾ ਇਹ ਗੱਲ ਅਤੇ ਕਹਿੰਦਾ, ਕੋਈ ਗੱਲ ਨਹੀਂ, ਮੈਂ ਤੁਹਾਨੂੰ ਜ਼ਮੀਨ ਦਿੰਦਾ, ਫੇਰ ਦੇਖਦਾ ਕੀ ਵਾਪਰਦਾ। ਤਾਂ ਉਸ ਪਿੰਡ ਵਿੱਚ ਜਿੱਥੇ ਉਹਦਾ ਪਤੀ ਪੇਂਡੂ ਔਰਤ ਦਾ ਕੰਮ ਕਰ ਰਿਹਾ ਹੁੰਦਾ, ਇੱਕ ਔਰਤ ਹੁੰਦੀ ਆ ਜਿਹਦੇ ਕੋਲੇ ਕਾਫੀ ਜ਼ਮੀਨ ਹੁੰਦੀ ਆ, ਤਾਂ ਉਹ ਆਪਣੀ ਜ਼ਮੀਨ ਵੇਚ ਰਹੀ ਹੁੰਦੀ ਆ। ਤਾਂ ਉਹਦੇ ਨਾਲ ਦੇ ਇੱਕ ਬੰਦੇ ਨੇ 50 ਕਿੱਲੇ ਪੈਲੀ ਦੇ ਲੈ ਲਏ ਹੁੰਦੇ ਆ। ਤਾਂ ਉਹਦਾ ਵੀ ਦਿਲ ਕਰਦਾ ਪੇਂਡੂ ਔਰਤ ਦੇ ਪਤੀ ਦਾ ਵੀ ਮੈਂ ਵੀ ਕਿਉਂ ਨਾ ਪੈਲੀ ਖਰੀਦਾਂ, ਜੇ ਇਹਨੇ 50 ਕਿੱਲੇ ਖਰੀਦੇ ਆ, ਘੱਟੋ ਘੱਟ ਮੈਂ ਕੁਛ ਨਾ ਕੁਛ ਤਾਂ ਖਰੀਦਾਂ। ਉਹਦੇ ਕੋਲ ਜੋ ਡੰਗਰ ਵੱਛਾ ਕੱਟੀ ਹੁੰਦਾ, ਆਪਦਾ ਸਮਾਨ ਕੀਮਤੀ ਸਾਰਾ ਵੇਚ ਕੇ ਉਹ ਜ਼ਮੀਨ ਖਰੀਦ ਲੈਂਦਾ 40 ਕਿੱਲੇ। 40 ਕਿੱਲੇ ਜ਼ਮੀਨ ਖਰੀਦਣ ਦੇ ਨਾਲ ਨਾਲ ਆਪਦੇ ਮੁੰਡੇ ਨੂੰ ਉਹਨਾਂ ਦੇ ਨਾਲ ਕੰਮ 'ਤੇ ਲਾ ਦਿੰਦਾ 2 ਸਾਲ ਦੇ ਲਈ, ਵੀ 2 ਸਾਲ ਤੂੰ ਇੱਥੇ ਭਾਈ ਕੰਮ ਕਰਨਾ। ਉਸ ਤੋਂ ਬਾਅਦ ਬਹੁਤ ਜਲਦੀ ਉਹ ਉਹਦਾ ਕਰਜ਼ਾ ਵੀ ਔਰਤ ਦਾ ਲਾਹ ਦਿੰਦਾ ਅਤੇ ਆਪਦਾ ਜੀਵਨ ਬਹੁਤ ਵਧੀਆ ਤਰੀਕੇ ਨਾਲ ਗੁਜ਼ਾਰਨ ਲੱਗ ਜਾਂਦਾ। ਤੁਸੀਂ ਦੇਖੋ, ਜਿਸ ਇਨਸਾਨ ਕੋਲੇ ਕੋਈ ਪੈਲੀ ਨਹੀਂ ਹੁੰਦੀ, ਜਿਹਦੇ ਕੋਲ 40 ਕਿੱਲੇ ਪੈਲੀ ਦੇ ਹੋ ਜਾਣ, ਉਹਨੇ ਆਪਦਾ ਜੀਵਨ ਪੱਧਰ ਤਾਂ ਵਧੀਆ ਗੁਜ਼ਾਰਨਾ ਹੀ ਹੁੰਦਾ, ਪਰ ਉਹਦੀ ਜਿਹੜੀ ਤ੍ਰਿਸ਼ਨਾ, ਉਹਦੀ ਜਿਹੜੀ ਭੁੱਖ ਆ, ਉਹ ਨਹੀਂ ਮਿਟਦੀ। ਤਾਂ ਹੌਲੀ ਹੌਲੀ ਉਹਦੇ ਜਿਹੜੇ ਖੇਤ ਆ ਪੂਰੇ ਆਬਾਦ ਹੁੰਦੇ, ਪਰ ਲੋਕ ਉੱਥੇ ਉਹਦੇ ਖੇਤਾਂ ਵਿੱਚੋਂ ਕੋਈ ਕੀ ਲੈ ਜਾਂਦਾ ਵੱਢ ਕੇ, ਕੋਈ ਕੀ ਲੈ ਜਾਂਦਾ। ਉਹ ਇਸ ਗੱਲ ਤੋਂ ਪਰੇਸ਼ਾਨ ਰਹਿਣ ਲੱਗ ਜਾਂਦਾ। ਤਾਂ ਉਹਨੂੰ ਪਤਾ ਲੱਗਦਾ ਕਿ ਇੱਥੋਂ ਕਿਸੇ ਹੋਰ ਜਗ੍ਹਾ ਦੇ ਉੱਪਰ ਜ਼ਮੀਨ ਸਸਤੀ ਆ। ਤਾਂ ਉਹ 40 ਕਿੱਲੇ ਵੇਚ ਕੇ ਅੱਗੇ ਆਪਦੇ 250-300 ਦੇ ਲਗਭਗ ਕਿੱਲਾ ਹੋਰ ਲੈ ਲੈਂਦਾ। ਤੁਸੀਂ ਦੇਖੋ, ਜਿਸ ਇਨਸਾਨ ਕੋਲ ਕੁਝ ਨਹੀਂ ਹੁੰਦਾ, ਜਿਹਦੀ ਪਤਨੀ ਕਹਿੰਦੀ ਸਾਡੀ ਤਾਂ ਇੱਕ ਹੀ ਸਮੱਸਿਆ, ਜੇ ਸਾਡੇ ਕੋਲ ਜ਼ਮੀਨ ਹੋਵੇ ਸਾਨੂੰ ਕਿਸੇ ਚੀਜ਼ ਦਾ ਫਿਕਰ ਨਹੀਂ, ਸਾਨੂੰ ਕਿਸੇ ਚੀਜ਼ ਦੀ ਚਿੰਤਾ ਨਹੀਂ, ਸਾਨੂੰ ਕਿਸੇ ਚੀਜ਼ ਦਾ ਭੈ ਨਹੀਂ ਹੈ। ਉਹਨਾਂ ਕੋਲ ਲਗਭਗ 250-300 ਕਿੱਲਾ ਆ ਜਾਂਦਾ ਅਤੇ ਉਹ ਖੁਸ਼ੀ-ਖੁਸ਼ੀ ਰਹਿਣ ਲੱਗ ਜਾਂਦੇ ਆ। ਪਰ ਉਹਦੀ ਸੰਤੁਸ਼ਟੀ ਫੇਰ ਵੀ ਨਹੀਂ ਹੁੰਦੀ ਉਸ ਮਨੁੱਖ ਦੀ, ਉਹਦੀ ਤ੍ਰਿਸ਼ਨਾ ਹਰ ਦਿਨ ਵੱਧਦੀ ਜਾਂਦੀ ਆ। ਮਨੁੱਖ ਕੋਲ ਜਿਉਂ-ਜਿਉਂ ਧਨ ਆਉਂਦਾ ਜਾਂਦਾ ਤਾਂ ਉਹਦੀ ਤ੍ਰਿਸ਼ਨਾ ਘਟਦੀ ਨਹੀਂ ਹੈ, ਵੱਧਦੀ ਜਾਂਦੀ ਆ, ਦਿਨ ਬ ਦਿਨ ਵੱਧਦੀ ਜਾਂਦੀ ਹੈ। ਤਾਂ ਇਸੇ ਤਰੀਕੇ ਨਾਲ ਉਹ ਵੀ ਕਾਫੀ ਸਾਰਾ ਉਹਦੇ ਕੋਲ ਸਾਧਨ ਹੋ ਜਾਂਦੇ ਨੇ, ਬਹੁਤ ਕੁਝ ਹੋ ਜਾਂਦਾ, ਬਹੁਤ ਸਾਰਾ ਅਨਾਜ ਉਹਦੇ ਕੋਲ ਆਉਣ ਲੱਗ ਜਾਂਦਾ ਹੈ। ਤਾਂ ਇੱਕ ਦਿਨ ਉਹਦੇ ਕੋਲ ਵਪਾਰੀ ਕਿਸਮ ਦਾ ਇੱਕ ਬੰਦਾ ਆਉਂਦਾ। ਉਹ ਕਹਿੰਦਾ ਵੀ ਗੱਲ ਸੁਣ, ਤੂੰ ਇੱਥੇ ਹੀ ਬੈਠਾ, ਚਾਹ ਪਾਣੀ ਜਦੋਂ ਪੀਂਦੇ ਗੱਲਾਂ ਕਰਦੇ, ਉਹ ਕਹਿੰਦਾ ਤੂੰ ਇੱਥੇ ਹੀ ਬੈਠਾ, ਫਲਾਨੇ ਦੇਸ਼ ਦੇ ਵਿੱਚ ਪੈਲੀ ਬਹੁਤ ਸਸਤੀ ਆ ਅਤੇ ਉਹ ਇੱਕ ਦਿਨ ਦੇ ਪੈਸੇ ਲੈਂਦੇ ਨੇ। ਉਹ ਹੈਰਾਨ ਰਹਿ ਜਾਂਦਾ ਵੀ ਇੱਕ ਦਿਨ ਦੇ ਪੈਸੇ ਕਿਵੇਂ? ਉਹਨੂੰ ਗੱਲ ਸਮਝ ਨਹੀਂ ਲੱਗਦੀ ਗੀ। ਜਿਹੜਾ ਉਹ ਪੇਂਡੂ ਔਰਤ ਦਾ ਪਤੀ ਹੁੰਦਾ, ਕਿਸਾਨ ਹੁੰਦਾ, ਉਹ ਕਹਿੰਦਾ ਇੱਕ ਦਿਨ ਦੇ ਪੈਸਿਆਂ ਦਾ ਕੀ ਹਿਸਾਬ ਕਿਤਾਬ ਆ ਇਹਦਾ? ਮੈਨੂੰ ਕਹਿੰਦਾ ਮਤਲਬ ਨਹੀਂ ਸਮਝ ਲੱਗਿਆ ਯਾਰ, ਮੈਨੂੰ ਤੂੰ ਦੁਬਾਰਾ ਸਮਝਾ ਗੱਲ ਕੀ। ਉਹ ਆਂਦਾ ਵੀ ਇੱਥੋਂ 1500 ਮੀਲ ਦੂਰ ਇੱਕ ਦੇਸ਼ ਆ, ਉਸ ਦੇਸ਼ ਦੇ ਵਿੱਚ ਇੱਕ ਕਬੀਲਾ, ਉੱਥੋਂ ਦੇ ਜਿਹੜੇ ਲੋਕ ਆ ਉਹ ਬਸ ਆਪਦੇ ਜਿਉਣ ਤੱਕ ਉਹਨਾਂ ਨੂੰ ਮਤਲਬ ਆ, ਉਹ ਆਪਦਾ ਜਿੰਨਾ ਖਾਣ ਜੋਗਰਾ ਉਗਾਉਂਦੇ ਨੇ, ਬੀਜਦੇ ਨੇ, ਸਾਰਾ ਕੁਝ ਵਰਤਦੇ ਨੇ ਅਤੇ ਆਪਦੀ ਜ਼ਿੰਦਗੀ ਨੂੰ ਬਹੁਤ ਖੁਸ਼ੀ-ਖੁਸ਼ੀ ਦੇ ਨਾਲ ਉਹ ਬਿਤਾਉਂਦੇ ਨੇ। ਤਾਂ ਉਹ ਕਹਿੰਦਾ ਪਰ ਉਹ ਜ਼ਮੀਨ ਆਪਦੀ ਵੇਚ ਵੀ ਦਿੰਦੇ ਆ ਇੱਕ ਦਿਨ ਦੇ ਲਈ। ਉਹਨੂੰ ਫੇਰ ਨਹੀਂ ਗੱਲ ਸਮਝ ਲੱਗਦੀ ਵੀ ਇੱਕ ਦਿਨ ਦੇ ਲਈ ਜ਼ਮੀਨ ਕਿਵੇਂ ਕੋਈ ਵੇਚ ਸਕਦਾ। ਉਹ ਕਹਿੰਦਾ ਇੱਕ ਦਿਨ ਦੇ ਲਈ ਜ਼ਮੀਨ ਉਹ ਇਸ ਤਰੀਕੇ ਨਾਲ ਵੇਚਦੇ ਨੇ ਕਿ ਉਹਨਾਂ ਦੀ ਬੱਝਵੀਂ ਰਕਮ ਆ, ਫਰਜ਼ ਕਰੋ ਵੀ 10,000 ਰੁਪਈਆ ਉਹਨਾਂ ਦੀ ਬੱਝਵੀਂ ਰਕਮ ਆ, ਵੀ 10,000 ਰੁਪਈਆ ਦਿਨ ਦਾ ਲੈਣਗੇ। ਉਸ ਇੱਕ ਦਿਨ ਦੇ ਵਿੱਚ ਤੂੰ ਭਾਵੇਂ ਇੱਕ ਕਿੱਲੇ ਦਾ ਗੇੜਾ ਲਾ ਆਵੇਂ, ਭਾਵੇਂ 2 ਕਿੱਲਿਆਂ ਦਾ ਗੇੜਾ ਲਾ ਆਵੇਂ, ਭਾਵੇਂ 3 ਕਿੱਲਿਆਂ ਦਾ ਗੇੜਾ ਲਾ ਆਵੇਂ, ਭਾਵੇਂ 10, 20, 100, ਜਿੰਨਾ ਸਫ਼ਰ ਤੂੰ ਤੈਅ ਕਰ ਸਕਦਾ ਉਨਾ ਸਫ਼ਰ ਤੈਅ ਕਰਕੇ ਜਿੰਨਾ ਤੂੰ ਮਤਲਬ ਪੈਲੀ ਦਾ ਗੇੜਾ ਲਾ ਆਵੇਂਗਾ, ਉਨੀ ਪੈਲੀ ਆ ਜਾਂ ਜ਼ਮੀਨ ਆ ਉਹ ਤੇਰੀ ਹੋ ਜੂਗੀ। ਉਹਨੂੰ ਸੁਣ ਕੇ ਬੜੀ ਹੈਰਾਨੀ ਹੁੰਦੀ ਆ।
ਉਹ ਅਗਲੇ ਦਿਨ ਵਾਸਤੇ ਤਿਆਰੀ ਕਰਦਾ, ਆਪਦੇ ਕੋਲੋਂ ਬਹੁਤ ਸਾਰੇ ਕੀਮਤੀ ਤੋਹਫੇ ਲੈ ਕੇ ਜਾਂਦਾ ਉਸ ਕਬੀਲੇ ਵਾਲਿਆਂ ਕੋਲ ਜਿੱਥੇ ਉਹਨੇ ਜਾਣਾ ਹੁੰਦਾ। ਕਾਫੀ ਦੂਰ ਸਫ਼ਰ ਹੁੰਦਾ, ਸਫ਼ਰ ਪੈਦਲ ਹੁੰਦਾ, ਪੈਦਲ ਹੌਲੀ ਹੌਲੀ ਜਾਂਦੇ ਨੇ। ਜਾਂਦਿਆਂ ਹੋਇਆਂ ਉਹ ਥੱਕ ਜਾਂਦੇ ਨੇ। ਜਦੋਂ ਪਹੁੰਚਦੇ ਨੇ, ਕਬੀਲੇ ਦੇ ਲੋਕ ਉਹਨਾਂ ਨੂੰ ਰਹਿਣ ਦੇ ਲਈ ਇੱਕ ਤੰਬੂਨੁਮਾ ਘਰ ਦਿੰਦੇ ਨੇ। ਉਸ ਤੰਬੂਨੁਮਾ ਘਰ ਦੇ ਵਿੱਚ ਉਹ ਹੁੰਦਾ, ਉਹਦਾ ਨੌਕਰ ਹੁੰਦਾ ਅਤੇ ਉਹ ਖਾਣਾ ਵਗੈਰਾ ਖਾਣ ਤੋਂ ਬਾਅਦ ਸੌਂ ਜਾਂਦੇ ਨੇ। ਸੌਣ ਤੋਂ ਬਾਅਦ ਵੀ ਨੌਕਰ ਤਾਂ ਸੌਂ ਜਾਂਦਾ, ਪਰ ਉਹ ਜਿਹੜਾ ਪੇਂਡੂ ਔਰਤ ਦਾ ਪਤੀ ਹੁੰਦਾ, ਉਹਨੂੰ ਉਹਦੇ ਅੱਖਾਂ ਵਿੱਚ ਨੀਂਦ ਨਹੀਂ ਆਉਂਦੀ। ਵਾਰ-ਵਾਰ ਉਹ ਉੱਠ ਉੱਠ ਦੇਖਦਾ, ਸੋਚਦਾ ਵੀ ਕੱਲ੍ਹ ਨੂੰ ਮੈਂ ਕਿੰਨੀ ਕੁ ਜ਼ਮੀਨ ਦਾ ਗੇੜਾ ਲਾ ਸਕਦਾ। ਆਪਣੇ ਮਨ ਵਿੱਚ ਸੋਚ ਚੱਲਦੀ ਰਹਿੰਦੀ, ਵਿਚਾਰ ਉਹਦੇ ਚੱਲਦੀ ਰਹਿੰਦੀ ਆ। ਉਸਲ ਵੱਟੇ ਉਹ ਲੈਂਦਾ ਰਹਿੰਦਾ। ਸਾਰੀ ਰਾਤ ਉਹਨੂੰ ਟੇਕ ਜਿਹੀ ਨਹੀਂ ਆਉਂਦੀ ਅਤੇ ਇੱਕ ਅਚਵੀ ਜਿਹੀ ਲੱਗੀ ਰਹਿੰਦੀ ਆ ਸਰੀਰਕ ਤੌਰ 'ਤੇ। ਸਾਰੀ ਰਾਤ ਉਹ ਇਸੇ ਉਧੇੜ ਬੁਣ ਦੇ ਵਿੱਚ ਗੁਜ਼ਾਰ ਦਿੰਦਾ ਕਿ ਕੱਲ੍ਹ ਨੂੰ ਮੈਂ ਕਿੰਨੀ ਕੁ ਪੈਲੀ 'ਤੇ ਗੇੜਾ ਲਾ ਆਊਂਗਾ ਅਤੇ ਕਿੰਨੀ ਕੁ ਪੈਲੀ ਮੇਰੀ ਹੋ ਜੂਗੀ। ਪਹਿਲਾਂ ਹੀ ਮੇਰੇ ਕੋਲ 300 ਕਿੱਲਾ, ਜੇ ਮੇਰੇ ਕੋਲ ਹੋਰ ਹੋ ਜਾਵੇ। ਇਸੇ ਤਰ੍ਹਾਂ ਕਰਦਿਆਂ ਕਰਾਉਂਦਿਆਂ ਸਵੇਰ ਹੋ ਜਾਂਦੀ ਆ। ਕਬੀਲੇ ਦਾ ਮੁਖੀਆ ਆਉਂਦਾ, ਉਹ ਉਹਨੂੰ ਗਿਫਟ ਦਿੰਦਾ, ਹੋਰ ਲੋਕਾਂ ਨੂੰ ਵੀ ਤੋਹਫੇ ਦਿੰਦਾ ਅਤੇ ਉਹਦੀ ਜਿਹੜੀ ਮਤਲਬ ਉਹ ਆਓ ਭਗਤ ਕੀਤੀ ਜਾਂਦੀ ਬਹੁਤ ਵਧੀਆ ਤਰੀਕੇ ਨਾਲ। ਫਿਰ ਉਹ ਕਬੀਲੇ ਦਾ ਮੁਖੀਆ ਇੱਕ ਨਿਸ਼ਾਨ ਮੁਕੱਰਰ ਕਰ ਦਿੰਦਾ ਵੀ ਲੈ ਵੀ ਭਾਈ, ਆਹ ਤੇਰਾ ਨਿਸ਼ਾਨ ਆ, ਤੈਨੂੰ ਸੂਰਜ ਢਲਦੇ ਤੋਂ ਪਹਿਲਾਂ ਪਹਿਲਾਂ ਇਸ ਨਿਸ਼ਾਨ ਤੱਕ ਆਉਣਾ ਹੀ ਪੈਣਾ। ਉਹ ਕਹਿੰਦਾ ਜੀ ਠੀਕ ਆ ਗੱਲ ਬਿਲਕੁਲ। ਉਹ ਕਾਫੀ ਸਦੇਹਾਂ ਆਪਦੇ ਸਫ਼ਰ ਦੀ ਸ਼ੁਰੂਆਤ ਕਰਦਾ ਅਤੇ ਤੁਰਿਆ ਜਾਂਦਾ, ਤੁਰਿਆ ਜਾਂਦਾ। ਜਿਉਂ-ਜਿਉਂ ਅੱਗੇ ਉਹ ਜਾਂਦਾ, ਉਹਨੂੰ ਹੋਰ ਵਧੀਆ ਜ਼ਮੀਨ ਮਿਲਦੀ ਜਾਂਦੀ ਹੈ, ਹੋਰ ਵਧੀਆ ਜ਼ਮੀਨ ਮਿਲਦੀ ਜਾਂਦੀ ਹੈ। ਜਿਉਂ-ਜਿਉਂ ਅੱਗੇ ਵੱਧਦਾ ਜਾਂਦਾ, ਉਹਨੂੰ ਹੋਰ ਵਧੀਆ ਜ਼ਮੀਨ ਮਿਲਦੀ ਜਾਂਦੀ ਹੈ। ਉਹ ਤੁਰਿਆ ਜਾਂਦਾ, ਉਹਨੂੰ ਬਹੁਤ ਖੁਸ਼ੀ ਵੀ ਮਹਿਸੂਸ ਹੁੰਦੀ ਮਾਨਸਿਕ ਤੌਰ 'ਤੇ ਕਿ ਮੈਂ ਕਿੰਨੀ ਜ਼ਮੀਨ ਅੱਜ ਵਲ ਲਵਾਂਗਾ। ਦੁਪਹਿਰ ਹੁੰਦਿਆਂ ਤੱਕ ਉਹ ਜ਼ਮੀਨ ਦਾ ਕਾਫੀ ਵੱਡਾ ਹਿੱਸਾ ਉਹ ਮਤਲਬ ਉਹ ਨਾਪ ਚੁੱਕਿਆ ਹੁੰਦਾ ਆਪਣੇ ਪੈਰਾਂ ਰਾਹੀਂ। ਉਸ ਸ਼ਰਤ ਦਾ ਰੂਲ ਹੀ ਇਹ ਹੁੰਦਾ ਕਿ ਪੈਰੀਂ ਤੁਰ ਕੇ, ਪੈਰੀਂ ਮਾਪ ਕੇ ਜਿੰਨੀ ਤੁਸੀਂ ਜ਼ਮੀਨ ਮਾਪ ਸਕਦੇ ਆ, ਉਨੀ ਤੁਹਾਡੀ ਹੋ ਜਾਏਗੀ ਇੱਕ ਦਿਨ ਦੇ ਜਿੰਨੇ ਪੈਸੇ ਮੁਕੱਰਰ ਕੀਤੇ ਆ। ਤਾਂ ਉਹ ਤੁਰਿਆ ਜਾਂਦਾ, ਤੁਰਿਆ ਜਾਂਦਾ, ਜਦੋਂ ਉਸ ਨੂੰ ਲੱਗਦਾ ਦੁਪਹਿਰ ਦੇ ਵੇਲੇ ਦਿਲ ਉਹਦਾ ਕਰਦਾ ਵੀ ਮੈਂ ਚੌਰਸ ਜ਼ਮੀਨ ਲਵਾਂ, ਚੌਰਸ ਡੱਬੇ ਦੀ ਤਰ੍ਹਾਂ, ਪਰ ਉਹਨੂੰ ਲੱਗਦਾ ਕਿ ਜੇ ਮੈਂ ਚੌਰਸ ਜ਼ਮੀਨ ਪ੍ਰਾਪਤ ਕਰਨ ਦਾ ਯਤਨ ਕਰਾਂਗਾ ਫਿਰ ਮੈਥੋਂ ਆਥਣ ਤੱਕ ਪਹੁੰਚਿਆ ਨਹੀਂ ਜਾਣਾਗਾ। ਇਸ ਕਰਕੇ ਉਹ ਤਿਕੋਣੇ ਲੋਟ ਹੋ ਲੈਂਦਾ, ਤਿੰਨ ਕੋਨੇ ਲੋਟ। ਪਹਿਲਾਂ ਸਿੱਧਾ ਜਾਂਦਾ, ਫਿਰ ਉਹ ਤਿਕੋਣੇ ਲੋਟ ਹੋ ਲੈਂਦਾ ਵੀ ਕੋਈ ਗੱਲ ਨਹੀਂ, ਜੇ ਨਾ ਚੌਰਸ ਸਹੀ ਤਾਂ ਤਿੰਨ ਕੋਣੀ ਸਹੀ, ਜ਼ਮੀਨ ਤਾਂ ਜ਼ਮੀਨ ਹੀ ਹੈ, ਜਿਹੋ ਜਿਹੀ ਮਰਜ਼ੀ ਹੋਵੇ। ਉਹ ਤੁਰਿਆ ਜਾਂਦਾ, ਤੁਰਿਆ ਜਾਂਦਾ, ਉਹਦੇ ਸਿਰ ਦੇ ਉੱਪਰ ਟੋਪੀ ਹੁੰਦੀ ਆ। ਦੁਪਹਿਰ ਦਾ ਵਕਤ ਹੁੰਦਾ, ਗਰਮੀ ਬਹੁਤ ਜ਼ਿਆਦਾ ਹੁੰਦੀ, ਪਸੀਨੀਓ ਪਸੀਨੀਓ ਉਹ ਹੋਇਆ ਹੁੰਦਾ, ਕਿਉਂਕਿ ਸਵੇਰ ਦਾ ਤੁਰਿਆ ਹੁੰਦਾ, ਥੱਕਿਆ ਹੁੰਦਾ, ਹੰਭਿਆ ਹੁੰਦਾ, ਸਰੀਰ ਵੀ ਉਹਦਾ ਥੱਕ ਚੁੱਕਿਆ ਹੁੰਦਾ। ਤਾਂ ਉਹ ਟੋਪੀ ਚਲਾ ਕੇ ਮਾਰਦਾ। ਉਹਦੇ ਜਿਹੜੇ ਪੈਰ ਆ, ਉਹ ਬੂਟ ਪਾਏ ਸੀ, ਸੁੱਜ ਜਾਂਦੇ ਆ। ਉਹ ਬੂਟਾਂ ਨੂੰ ਵੀ ਲਾਹ ਦਿੰਦਾ ਅਤੇ ਪੈਦਲ ਤੁਰਨ ਲੱਗਦਾ। ਪੈਦਲ ਤੁਰਨ ਦੇ ਨਾਲ ਕਦੀ ਉਹਦੇ ਪੈਰ ਵਿੱਚ ਠੇਡਾ ਵੱਜਦਾ, ਕਦੀ ਕਿਵੇਂ। ਉਹਦੇ ਪੈਰ ਆ ਜਿਹੜੇ ਸੁੱਜੇ ਹੁੰਦੇ ਪਹਿਲਾਂ ਹੀ, ਤਾਂ ਉਹ ਲਹੂ ਲੁਹਾਨ ਹੋ ਜਾਂਦੇ ਆ, ਪਰ ਫਿਰ ਵੀ ਉਹ ਤੁਰਿਆ ਜਾਂਦਾ, ਤੁਰਿਆ ਜਾਂਦਾ, ਆਪਣੀ ਇੱਕ ਲਗਨ ਦੇ ਵਿੱਚ, ਆਪਣੀ ਧੁਨ ਦੇ ਵਿੱਚ, ਆਪਣੀ ਮਸਤੀ ਦੇ ਵਿੱਚ ਕਿ ਮੈਂ ਇੱਕ ਜ਼ਮੀਨ ਦੇ ਬਹੁਤ ਵੱਡੇ ਟੁਕੜੇ ਨੂੰ ਆਪਣੇ ਪ੍ਰਾਪਤ ਕਰ ਲਿਆ ਅਤੇ ਆਪਣੇ ਹਿੱਸੇ ਵਿੱਚ ਰਲਾ ਲਵਾਂਗਾ ਅਤੇ ਬਹੁਤ ਵੱਡੀ ਜ਼ਮੀਨ ਦਾ ਮਾਲਕ ਬਣ ਜਾਵਾਂਗਾ। ਇਸ ਤਰੀਕੇ ਨਾਲ ਉਹ ਆਥਣ ਦਾ ਵੇਲਾ ਹੋ ਜਾਂਦਾ। ਉਹਨੂੰ ਲੱਗਦਾ ਕਿ ਮੈਂ ਜ਼ਿਆਦਾ ਜ਼ਮੀਨ ਲੈਣ ਦੇ ਚੱਕਰ ਵਿੱਚ ਬਹੁਤ ਜ਼ਿਆਦਾ ਜ਼ਮੀਨ ਨਾਪ ਲਈ ਹੈ, ਇਸ ਕਰਕੇ ਮੈਥੋਂ ਜਿਹੜਾ ਸਥਾਨ ਉਹਨਾਂ ਨੇ ਨਿਰਧਾਰਤ ਕੀਤਾ ਉੱਥੇ ਅੱਪੜਿਆ ਨਹੀਂ ਜਾਣਾ ਗਾ। ਫਿਰ ਉਹ ਉੱਥੋਂ ਜਦੋਂ ਉਹਨੂੰ ਲੱਗਦਾ ਵੀ ਸੂਰਜ ਦੀ ਟਿੱਕੀ ਤਾਂ ਗਈ ਕਿ ਗਈ, ਸੂਰਜ ਤਾਂ ਹੁਣੇ ਛਿਪਿਆ ਕਿ ਛਿਪਿਆ, ਫਿਰ ਉਹ ਭੱਜਦਾ। ਉਹਦੀਆਂ ਲੱਤਾਂ, ਉਹਨੂੰ ਐਂ ਲੱਗਦਾ ਵੀ ਮੇਰੀਆਂ ਲੱਤਾਂ ਦੇ ਵਿੱਚ ਕੁਛ ਨਹੀਂ ਹੈ, ਬਿਲਕੁਲ ਜਾਨ ਨਹੀਂ ਹੈ। ਸਰੀਰ ਉਹਦਾ ਪੂਰੀ ਤਰ੍ਹਾਂ ਪਸੀਨੇ ਨਾਲ ਲਬਰੇਜ਼ ਹੁੰਦਾ, ਭਿੱਜ ਚੁੱਕਿਆ ਹੁੰਦਾ ਪਸੀਨੇ ਨਾਲ, ਪਰ ਫਿਰ ਵੀ ਉਹ ਆਪਣੀ ਪੂਰੀ ਜਾਨ ਲਾ ਕੇ ਭੱਜਿਆ ਜਾਂਦਾ ਹੁੰਦਾ, ਜਿਵੇਂ ਕੋਈ ਖਿਡਾਰੀ ਆਖਰੀ ਰਾਊਂਡ ਦੇ ਵਿੱਚ ਪੂਰਾ ਜ਼ੋਰ ਲਾਉਂਦਾ, ਉਸੇ ਤਰੀਕੇ ਨਾਲ ਉਹ ਪੇਂਡੂ ਕਿਸਾਨ ਹੈ ਜਿਹੜਾ ਪੂਰਾ ਜ਼ੋਰ ਲਾ ਕੇ ਭੱਜਿਆ ਜਾਂਦਾ ਹੁੰਦਾ। ਉਹਦਾ ਦਿਲ ਹੈ ਜਿਹੜਾ ਲੁਹਾਰ ਦੀ ਧੌਂਕਣੀ ਵਾਂਗੂ ਧੜਕ ਰਿਹਾ ਹੁੰਦਾ, ਉੱਪਰ ਹੇਠਾਂ ਉੱਪਰ ਹੇਠਾਂ, ਇੰਨੀ ਤੇਜ਼ੀ ਨਾਲ ਉਹਦਾ ਦਿਲ ਧੜਕ ਰਿਹਾ ਹੁੰਦਾ। ਉਹਨੇ ਜ਼ਿੰਦਗੀ ਵਿੱਚ ਪਹਿਲੀ ਵਾਰ ਆਪਣੇ ਦਿਲ ਨੂੰ ਇਸ ਤਰ੍ਹਾਂ ਧੜਕਦਿਆਂ ਹੋਇਆਂ ਮਹਿਸੂਸ ਕੀਤਾ ਸੀਗਾ। ਜਦੋਂ ਮਹਿਸੂਸ ਕੀਤਾ ਸੀ ਤਾਂ ਭੱਜਦਿਆਂ ਭੱਜਦਿਆਂ ਟਿੱਕੀ ਇੱਕਦਮ ਛਿਪਣ ਲੱਗਦੀ ਹੈ, ਉਹਦਾ ਹੌਸਲਾ ਟੁੱਟਣ ਲੱਗਦਾ ਅਤੇ ਟਿੱਕੀ ਵੀ ਛਿਪ ਜਾਂਦੀ ਹੈ। ਪਰ ਉਹ ਜਿਹੜਾ ਕਬੀਲੇ ਦਾ ਸਰਦਾਰ ਹੁੰਦਾ, ਮੁਖੀਆ ਹੁੰਦਾ, ਹੋਰ ਬਹੁਤ ਸਾਰੇ ਲੋਕ ਤਮਾਸ਼ਬੀਨ ਆਏ ਹੁੰਦੇ ਉਹਨੂੰ ਦੇਖਣ ਦੇ ਲਈ। ਉਹ ਕਹਿੰਦੇ, ਕੋਈ ਗੱਲ ਨਹੀਂ, ਭਾਵੇਂ ਟਿੱਕੀ ਛਿਪ ਚੱਲੀ ਆ, ਛਿਪ ਦੇ ਵੱਲ ਅਗਰਸਰ ਆ, ਕੋਈ ਨਹੀਂ, ਤੂੰ ਜ਼ੋਰ ਲਾ, ਕੋਈ ਗੱਲ ਨਹੀਂ, ਅਸੀਂ ਤੈਨੂੰ ਜ਼ਮੀਨ ਦੇਵਾਂਗੇ। ਉਹ ਫੇਰ ਭੱਜਦਾ ਆਪਣਾ ਪੂਰਾ ਜਾਨ ਲਾ ਕੇ ਵੀ ਨਹੀਂ, ਮੈਂ ਅੱਜ ਜ਼ਮੀਨ ਦੇ ਇਸ ਟੁਕੜੇ ਨੂੰ ਪ੍ਰਾਪਤ ਕਰਕੇ ਹੀ ਰਹਾਂਗਾ। ਤਾਂ ਉਹ ਜਦੋਂ ਭੱਜਦਾ, ਇੱਕਦਮ ਜ਼ੋਰ ਲਾ ਕੇ ਜਦੋਂ ਭੱਜਦਾ, ਖੇਡਣ ਵਾਲਿਆਂ ਵਾਂਗ ਸਪਰਿੰਟ ਲਾਉਂਦਾ, ਜਦੋਂ ਇੱਕਦਮ ਦੌੜ ਲਾਉਂਦਾ ਤਾਂ ਭੱਜ ਕੇ ਉਹ ਉਸ ਨਿਸ਼ਾਨ ਤੱਕ ਅੱਪੜ ਜਾਂਦਾ ਅਤੇ ਡਿੱਗ ਪੈਂਦਾ। ਕਬੀਲੇ ਦਾ ਮੁਖੀਆ ਉਹਦੀ ਇਸ ਦੌੜ 'ਤੇ ਹੈਰਾਨ ਰਹਿ ਜਾਂਦਾ ਅਤੇ ਨਾਲ ਦੀ ਨਾਲ ਕਹਿੰਦਾ, ਕਿੱਡਾ ਮਿਹਨਤੀ, ਕਿੱਡਾ ਤਾਕਤਵਰ ਮਨੁੱਖ ਆ ਜਿਹਨੇ ਐਡੀ ਜ਼ਮੀਨ ਵਲ ਲਈ। ਅਤੇ ਪਰ ਨਾਲ ਦੀ ਨਾਲ ਹੀ ਉਹ ਮਨੁੱਖ ਸੀ ਜਿਹੜਾ, ਉਸ ਮਨੁੱਖ ਦੇ ਮੂੰਹ ਵਿੱਚੋਂ ਖੂਨ ਜਿਹੜਾ ਨਿਕਲਣ ਲੱਗ ਜਾਂਦਾ ਅਤੇ ਉਸ ਦੀ ਮੌਤ ਹੋ ਜਾਂਦੀ ਹੈ। ਅਤੇ ਉਹ ਜਿਹੜੇ ਲੋਕ ਹੁੰਦੇ ਆ ਉਸ ਕਬੀਲੇ ਦੇ ਲੋਕ, ਤਾਂ ਉਹ ਉਸ ਨੂੰ ਟੋਆ ਕੱਢਦੇ ਆ, ਕਬਰ ਕੱਢਦੇ ਆ, ਉੱਥੇ ਹੀ ਦਫਨਾ ਦਿੰਦੇ ਆ। ਅਤੇ ਇਸ ਤਰ੍ਹਾਂ ਉਸ ਕਿਸਾਨ, ਪੇਂਡੂ ਕਿਸਾਨ ਦਾ ਅੰਤ ਹੋ ਜਾਂਦਾ ਹੈ। ਇਹ ਸੀ ਲਿਓ ਟਾਲਸਟਾਏ ਦੀ ਪ੍ਰਸਿੱਧ ਕਹਾਣੀ, ਮਨੁੱਖ ਨੂੰ ਕਿੰਨੀ ਕੁ ਧਰਤੀ ਚਾਹੀਦੀ ਹੈ। ਤਾਂ ਮਨੁੱਖ ਨੂੰ ਸਿਰਫ ਜਿਹੜੀ ਧਰਤੀ ਚਾਹੀਦੀ ਹੈ, ਕਬਰ ਕੁ ਜੋਗੀ ਹੋਈ ਚਾਹੀਦੀ ਆ। ਬਾਕੀ ਜਿਹੜੇ ਸਭ ਪਸਾਰੇ ਮਨੁੱਖ ਨੇ ਫੈਲਾ ਰੱਖੇ ਨੇ, ਕੋਈ ਕਹਿੰਦਾ ਮੇਰੇ ਕੋਲ 5 ਕਿੱਲੇ, ਕੋਈ ਕਹਿੰਦਾ 50 ਕਿੱਲੇ, ਕੋਈ ਕਹਿੰਦਾ 100 ਕਿੱਲਾ, ਉਹ ਸਭ ਕੁਝ ਇੱਥੇ ਹੀ ਰਹਿ ਜਾਣਾ। ਲਿਓ ਟਾਲਸਟਾਏ ਨੇ ਇਸ ਕਹਾਣੀ ਰਾਹੀਂ ਦੱਸਿਆ ਕਿ ਮਨੁੱਖ ਨੂੰ ਜ਼ਿਆਦਾ ਸਾਧਨਾਂ ਦੀ ਦੌੜ ਵਿੱਚ ਨਹੀਂ ਪੈਣਾ ਚਾਹੀਦਾ ਗਾ। ਜੋ ਕੁਝ ਸਾਡੇ ਕੋਲ ਹੈ, ਸਬਰ ਸੰਤੋਖ ਦੇ ਨਾਲ ਉਸ ਦੇ ਨਾਲ ਹੀ ਗੁਜ਼ਾਰਾ ਕਰ ਲੈਣਾ ਚਾਹੀਦਾ। ਇਹ ਸੀ ਖੂਬਸੂਰਤ ਕਹਾਣੀ ਲਿਓ ਟਾਲਸਟਾਏ ਦੀ, ਮਨੁੱਖ ਨੂੰ ਕਿੰਨੀ ਕੁ ਧਰਤੀ ਚਾਹੀਦੀ ਹੈ। ਸੋ ਉਮੀਦ ਕਰਦਾ ਤੁਸੀਂ ਪਸੰਦ ਕਰੋਗੇ। ਵੀਡੀਓ ਦੇਖਣ ਦੇ ਲਈ ਅਤੇ ਕਹਾਣੀ ਸੁਣਨ ਦੇ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।